ਜਿਹੜਾ ਫੈਸਲਾ ਜਿਹੜਾ ਕਿ ਅਸੀਂ ਜਿਹੜਾ ਵਿਰੋਧ ਹੋ ਰਿਹਾ ਭਾਜਪਾ ਦਾ ਆ ਜਿਹੜਾ ਇੱਥੇ ਸਾਡੇ ਮੇਰਾ ਖਿਆਲ ਆ ਉਹਨੂੰ ਟਿਕਟ ਦੇਤੀ ਆ ਭਾਜਪਾ ਨੇ ਆ ਹੰਸਰਾਜ ਨੂੰ ਉਹ ਜੀ ਇਹ ਆਡੀਓ ਸੁਣ ਰਹੇ ਹੋ ਵੀਡੀਓ ਉਹ ਕਹਿੰਦਾ ਮੈਂ ਤਾਂ ਮੁੜ ਕੇ ਆਉਣਾ ਨਹੀਂ ਸੀ ਮੈਂ ਤਾਂ ਇੱਕ ਵਾਰੀ ਕਹਿੰਦਾ ਗੱਲ ਵਿਆਹਣੀ ਸੀ ਬਣ ਕੇ ਗੋਲ ਕਰਨਾ ਸੀ ਕਰਤੇ ਹੁਣ ਆਹੀਂ ਫਿਰ ਆ ਜਾ ਤੈਨੂੰ ਗੋਲ ਕਰਾਵਾਂਗੇ ਆਹੀਂ ਫਿਰ ਇੱਥੇ ਪੁੱਛਾਂਗੇ ਤੈਨੂੰ ਕਿ ਤੇਰੀ ਨੀਤੀ ਕੀ ਹੈ ਤੇਰੀ ਨੀਅਤ ਕੀ ਹੈ ਉਹ ਭੜਿਆ ਲੋਕਾਂ ਲੋਕਾਂ ਦੇ ਵਿੱਚ ਐਡੇ ਦੇ ਮੈਨੂੰ ਵਾਲ ਵਧਾ ਕੇ ਬਣਿਆ ਫਰਦਾ ਕਿ ਮੈਂ ਤਾਂ ਸਾਧਨ ਐ ਮੈਂ ਤਾਂ ਫਕੀਰ ਐ ਲੇਕਿਨ ਕਰਤੂਤਾ ਤੇਰੀਆਂ ਕੀ ਨੇ ਇਹ ਲੋਕਾਂ ਨੂੰ ਦੱਸ ਗਿਆ ਤੇਰੀ ਆਡੀਓ ਨੇ ਦੱਸ ਤੇਰੀ ਵੀਡੀਓ ਨੇ ਕਲੀਅਰ ਕਰਤਾ ਕਿ ਤੂੰ ਕੀ ਐ ਪਰ ਮੇਰੀ ਇੱਕ ਬੇਨਤੀ ਐ ਲੀੜੇ ਨਹੀਂ ਪਾੜਨੇ ਇਹ ਮੇਰੇ ਹੱਥ ਚੁੜ੍ਹ ਕੇ ਦੇਣ ਦੀ ਐ ਲੀੜੇ ਨਹੀਂ ਪਾੜਨੇ ਕਰਨਾ ਕੀ ਐ ਕਰਨਾ ਕੀ ਐ ਸੁਣ ਲਿਓ ਕਿਉਂਕਿ ਅੱਪਾ ਕਰਨਾ ਕੀ ਹੈ ਅੱਪਾ ਇਹ ਕਰਨਾ ਹੈ ਸਵਾਲ ਪੁੱਛ ਲਿਓ ਇਹਨੂੰ ਪੁੱਛ ਲਿਓ ਕਿ ਭਾਈ ਅੰਸਰਾਜ ਜੀ ਆਹ ਵੀਡੀਓ ਚ ਕੀ ਬੋਲ ਰਿਹਾ ਹੈ ਅੱਜ ਤੂੰ ਤਾਂ ਇੱਕ ਵਾਰੀ ਗੱਲ ਵਿਉਣੀ ਸੀ ਵਿਆਹ ਲਈ ਪਰ ਹੁਣ ਕਦ ਲਈ ਆਏ ਸਾਡੇ ਕੋਲੇ ਕੀ ਕਰਨਾ ਹੈ ਇੱਥੇ ਉਹਨੂੰ ਉਹਦੇ ਆਪਦੇ ਸਵਾਲ ਨੇ ਬਹੁਤ ਵੱਡੇ ਸਵਾਲ ਨੇ ਇਹ ਮੋਰਚੇ ਦੇ ਸਾਰੇ ਸਵਾਲ ਨੇ ਠੱਲ ਕੇ ਬੜਾ ਵਧੀਆ ਤਰੀਕੇ ਨਾਲ ਬਹੁਤ ਸਿਆਣਾ ਮੁੰਡਾ ਕੋਈ ਅੱਗੇ ਕਰਕੇ ਸ਼ੁਭ ਕਰਨ ਦੀ ਫੋਟੋ ਮੂਹਰੇ ਲਾ ਜਾ ਕੇ ਪੁੱਛੋ ਯਾ ਸ਼ੁਭ ਕਰਨ ਤੇਰੇ ਤੇਰੀ ਸਰਕਾਰ ਤੇਰੀ ਪਾਰਟੀ ਦੀ ਸਰਕਾਰ ਨੇ ਗੋਲੀਆਂ ਮਾਰ ਕੇ ਮਾਰਿਆ ਜਵਾਬ ਦੇ ਕੀ ਕਸੂਰ ਸੀ ਸ਼ੁਭ ਕਰਨ ਦਾ ਕੀ ਹਥਿਆਰ ਸੀ ਸ਼ੁਭ ਕਰਨ ਦੇ ਹੱਥ 'ਚ ਕਿਉਂ ਗੋਲੀਆਂ ਚਲਾਈਆਂ ਗਈਆਂ ਕੀ ਕਾਰਨ ਸੀ ਕਿਉਂ ਨਹੀਂ ਸਾਨੂੰ ਦਿੱਲੀ ਜਾਣ ਦਿੱਤਾ ਗਿਆ ਜਵਾਬ ਦੇ ਇੱਕ ਇੱਕ ਗੱਲ ਦਾ ਜਵਾਬ ਮੰਗਣਾ ਪਾਉਣਾ ਤੋਂ ਜਿਹੜੇ ਵੀ ਪਿੰਡ 'ਚ ਜਾਣਾ ਜਵਾਬ ਲੈਣਾ ਹਰੇਕ ਪਿੰਡ ਦੇ ਵਿੱਚ ਜਿਹੜੀ ਸੜਕ ਆਉਂਦੀ ਹੈ ਹਰੇਕ ਸੜਕ ਦੇ ਉੱਤੇ ਇੱਕ ਵੱਡਾ ਪੋਸਟਰ ਬਣਾ ਕੇ ਉਹ ਬਣਾ ਕੇ ਲਾਇਓ ਤਾਂ ਕਿ ਹਰੇਕ ਪੋਲੀਟਿਕਲ ਪਾਰਟੀ ਨੂੰ ਪਤਾ ਲੱਗੇ ਕਿ ਇਹ ਪਿੰਡ ਵਾਲਿਆਂ ਦੀ ਭਾਵਨਾ ਕੀ ਹੈ ਸਵਾਲ ਪੁੱਛ ਲਓ ਪੋਸਟਰ ਦੇ ਰਾਹੀਂ ਸ਼ੁਭ ਕਰਨ ਦੀ ਲੱਗੀ ਤਸਵੀਰ ਸਵਾਲ ਪੁੱਛੂਗੀ ਕਿ ਮੋਦੀ ਜੀ ਮੇਰਾ ਕਸੂਰ ਕੀ ਸੀ ਮੋਦੀ ਜੀ ਮੈਂ ਤਾਂ ਤੇਰੇ ਸਾਡੇ ਨਾਲ ਕੀਤੇ ਵਾਅਦੇ ਤੈਨੂੰ ਯਾਦ ਕਰਾਉਣ ਆ ਰਿਹਾ ਸੀ ਤੂੰ ਕਿਹਾ ਨਹੀਂ ਕਿ ਕਰਜ਼ਾ ਮਾਫ ਕਰਾਂਗੇ ਮੋਦੀ ਜੀ ਤੂੰ ਕਿਹਾ ਨਹੀਂ ਕਿ ਅਸੀਂ ਐਮਐਸਪੀਟੀ ਗਰੰਟੀ ਦੇਵਾਂਗੇ ਕਿ ਤੂੰ ਕਿਹਾ ਨਹੀਂ ਕਿ ਅਸੀਂ ਡਾਕਟਰ ਸੁਮਿੰਨਾਚਨ ਦੀ ਰਿਪੋਰਟ ਲਾਗੂ ਕਰਾਂਗੇ ਫਿਰ ਮੈਂ ਤਾਂ ਇਹੀ ਤੇ ਤੈਨੂੰ ਯਾਦ ਕਰਾਉਣ ਚੱਲਿਆ ਸੀ ਤੁਸੀਂ ਕਹਿੰਦਾ ਸੀ ਬਾਲਨੀਆਂ ਸਟੇਜਾਂ ਤੋਂ ਜਾ ਕੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਅਸੀਂ ਤਾਂ ਮੋਦੀ ਜੀ ਤੇਰੇ ਉਸ ਭਾਸ਼ਣ ਦੇ ਵਿੱਚ ਵਿਸ਼ਵਾਸ ਕਰ ਬੈਠੇ ਕਿ ਐਡਾ ਵੱਡਾ ਲੋਕਤੰਤਰ ਆ ਸਾਡਾ ਸਾਨੂੰ ਦਿੱਲੀ ਚ ਜਾ ਕੇ ਗੱਲ ਕਰਨ ਦਾ ਮੌਕਾ ਦਿੱਤਾ ਜਾਏਗਾ ਤੇ ਤੁਸੀਂ ਕੀ ਕੀਤੀ ਸਾਡੇ ਨਾਲ ਤੁਸੀਂ ਸਾਨੂੰ ਗੋਲੀਆਂ ਮਾਰ ਕੇ ਮਾਰਨਾ ਸ਼ੁਰੂ ਕਰ ਲਿਆ ਇਹ ਆਪਾਂ ਹਰ ਪਿੰਡ ਦੀ ਵਿੱਚ ਵਣੁਮਾਲੀ ਹਰ ਸੜਕ ਦੇ ਉੱਤੇ ਇਹ ਪੋਸਟਰ ਲੱਗ ਜਾਣੇ ਚਾਹੀਦੇ ਇੱਕ ਹਫ਼ਤੇ ਦੇ ਵਿੱਚ ਵਿੱਚ ਮੇਰੀ ਹੱਥ ਜੋੜ ਕੇ ਬੇਨਤੀ ਹੈ ਟੋਟਲ ਪਿੰਡਾਂ ਚੋਂ ਲਾਓ ਜਦੋਂ ਸਵਾਲ ਪੁੱਛਣੇ ਆ ਐਨ ਵਧੀਆ ਢੰਗ ਦੇ ਨਾਲ ਬੜੇ ਪ੍ਰੇਮ ਦੇ ਨਾਲ ਬੜੀ ਵਧੀਆ ਸੱਭਿਆ ਭਾਸ਼ਾ ਦੇ ਨਾਲ ਸਵਾਲ ਪੁੱਛੋ ਦੇਖਦੇ ਆ ਭਲਾ ਫੇਰਾ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਜੋਗਰੇ ਆ ਕਿ ਨਹੀਂ ਦੇਣ ਜੋਗਰੇ